ਪੰਜਾਬ ਹੀ ਨਹੀਂ, ਪੂਰੇ ਭਾਰਤ ਦੇ ਵਿੱਚ ਸ਼ਿਵ ਭੋਲੇ ਦੇ ਬਹੁਗਿਣਤੀ ਭਗਤ ਹਨ। ਜਿਵੇਂ ਜਿਵੇਂ ਸ਼ਿਵਰਾਤਰੀ ਨੇੜੇ ਆਉਂਦੀ ਹੈ, ਭਗਤਾਂ ਵੱਲੋਂ ਪੈਦਲ ਯਾਤਰਾਵਾਂ ਦਾ ਦੌਰ ਸ਼ੁਰੂ ਹੋ ਜਾਂਦਾ ਹੈ। ਇਸੇ ਦੌਰ ਤਹਿਤ ਹੀ ਸ਼੍ਰੀ ਸ਼ਿਵ ਭੋਲੇ ਪੈਦਲ ਯਾਤਰਾ ਮੰਡਲੀ ਸੰਗਰੂਰ ਵੱਲੋਂ ਸੰਗਰੂਰ ਤੋਂ ਰਣੀਕੇ ਤੱਕ ਪੈਦਲ ਯਾਤਰਾ ਕੱਢੀ ਗਈ। ਭਾਰਤ ਇੱਕ ਬਹੁਧਰਮੀ ਦੇਸ਼ ਹੈ। ਇਸ ਪੈਦਲ ਯਾਤਰਾ ਦਾ ਜਿੱਥੇ ਬਾਕੀ ਧਰਮਾਂ ਦੇ ਲੋਕ ਸਤਿਕਾਰ ਕਰਦੇ ਨਜ਼ਰ ਆਏ, ਉੱਥੇ ਹੀ ਸ਼ਿਵ ਭੋਲੇ ਦੇ ਭਗਤ ਭੋਲੇ ਦੇ ਗੀਤਾਂ ਦੇ ਉੱਪਰ ਖੂਬ ਨੱਚਦੇ ਨਜ਼ਰ ਆਏ। ਬਗੀਚੀ ਵਾਲਾ ਮੰਦਿਰ ਸੰਗਰੂਰ ਤੋਂ ਸ਼ੁਰੂ ਹੋਈ ਇਸ ਯਾਤਰਾ ਬਾਰੇ ਜਾਣਕਾਰੀ ਦਿੰਦਿਆਂ ਭਗਤ ਨੇ ਕਿਹਾ,
ਯਾਤਰਾ ਇਹ ਬਹੁਤ ਸਾਲ ਤੋਂ ਚੱਲਦੀ ਆ ਰਹੀ ਹੈ, ਨਿਰੰਤਰ ਹਰ ਮਹੀਨੇ ਨੂੰ ਜਾਂਦੀ ਹੈ ਜੀ। ਸਾਰੇ ਭੋਲੇ ਸ਼ੰਕਰ ਦੀ ਕਿਰਪਾ ਹੈ ਜੀ, ਸਾਰੇ ਭਗਤ ਆਨੰਦ ਲੈ ਕੇ ਜਾ ਰਹੇ ਨੇ।
ਕਿੱਥੋਂ ਚੱਲੇ ਹੋ ਤੇ ਕਿੱਥੇ ਤੱਕ ਜਾਣਾ ਜੀ?
ਸੰਗਰੂਰ ਤੋਂ ਚੱਲੇ ਆਂਗੇ ਜੀ, ਬਗੀਚੀ ਵਾਲੇ ਮੰਦਿਰ ਤੋਂ।
ਠੀਕ ਹੈ ਜੀ।
ਰਣੀਕੇ ਮਹਾਰਾਜ ਜੀ ਦੇ ਦਰਸ਼ਨ ਕਰਨ ਜਾ ਰਹੇ ਹਾਂ।
ਠੀਕ ਹੈ ਜੀ, ਪੈਦਲ ਯਾਤਰਾ ਹੀ ਸਾਰੀ ਹੈ। ਮਿਹਰਬਾਨੀ, ਧੰਨਵਾਦ।